ਇਹ ਅਕਾਲੀ ਦਲ ਹੈ ਜਿਹੜਾ ਅਫਸਰਾਂ ਦੇ ਮਗਰ ਖੜਦਾ ਹੈ। ਅਕਾਲੀ ਦਲ ਕਹਿੰਦਾ ਵੀ ਰਿਹਾ ਹੈ ਆਪਣੇ ਆਫੀਸਰ ਸਾਹਿਬਾਨ ਨੂੰ ਕਿ ਸੱਚ ਤੇ ਰਿਹਾ ਜੇ। ਤੇ ਜਿਨ੍ਹਾਂ ਦੇ ਸਿਰ ਤੇ ਤੁਸੀਂ ਅਕਾਲੀ ਵਰਕਰਾਂ ਦੇ ਨਾਲ ਧੱਕੇਸ਼ਾਹੀ ਕਰਦੇ ਜੇ, ਸਾਰੇ ਪੰਜਾਬੀ 'ਚ ਮੈਂ ਕਹਿ ਲਵਾਂ, ਬੀਬੀ ਤੇ ਕੋਈ ਹੈ ਨਹੀਂ ਕਿ ਬੋਂਡੀਆਂ ਦੀ ਜਮਾਤ ਹੈ। ਤੇ ਇਹਨਾਂ ਦੀ ਆਸ ਤੇ ਨਾ ਕਰਿਆ ਜੇ, ਕੱਲ੍ਹ ਇਹਨਾਂ ਤੁਹਾਡੇ ਮਗਰ ਖੜੋਣਾ ਨਹੀਂ ਤੇ ਫਿਰ ਭੁਗਤਣੀਆਂ ਪੈਣੀਆਂ। ਕੱਲੇ ਕੱਲੇ ਐਸਐਚਓ ਦਾ, ਕੱਲੇ ਕੱਲੇ ਜਿਹੜੇ ਵੀ ਮੁਲਾਜ਼ਮ ਕਰ ਰਹੇ ਨੇ, ਮੇਰੀ ਭਾਵੇਂ ਤੇ ਕਾਪੀ ਚੈੱਕ ਕਰ ਲੈ, ਮੈਂ ਕਾਪੀ 'ਚ ਨਾਂ ਲਿਖੇ। ਮੈਂ ਆਪਣੇ ਐਮਐਲਏ ਸਾਹਿਬਾਨ ਨੂੰ ਜ਼ਿਲ੍ਹੇ ਦੇ ਨੂੰ ਕਿਹਾ ਕਿ ਮੈਨੂੰ ਦੱਸੀ ਜਾਏ, ਫਿਰ ਮੈਂ ਜਾਣਾ ਤੇ ਮੇਰਾ ਕੰਮ ਜਾਣਾ। ਜਦੋਂ ਸ਼ਕਤੀ ਆ ਜਾਏ ਫਿਰ ਉਹ ਹਾਲ ਕਰਾਂਗੇ ਜਿਹੜਾ ਅਕਾਲੀ ਵਰਕਰਾਂ ਦਾ ਕਰਦੇ। ਤੇ ਸਾਨੂੰ ਡਰਾਵੇ ਦਿੰਦੇ, 10-10 ਸਾਲ ਕੱਟ ਕੱਟ ਕੇ ਬੈਠੇ ਆ, ਜਿਹੜੇ ਜੋਧਪੁਰ ਜੇਲ੍ਹ ਕੱਟ ਕੇ ਆਏ, ਉਸ ਤੋਂ ਵੱਡੀ ਤਾਂ ਭੈੜੀ ਕੋਈ ਨਹੀਂ ਹੈਗੀ। ਤਿਹਾੜ ਤੋਂ ਬਾਅਦ ਤੇ ਭੈੜੀ ਹੈ ਨਹੀਂ ਗੀ। ਉਹ ਸਮੇਂ ਵੇਖੇ ਨੇ, ਉਹ ਹੰਢਾਏ ਨੇ। ਤੇ ਮਿੱਤਰੋ, ਅਕਾਲੀ ਵਰਕਰਾਂ ਦੇ ਨਾਲ ਆ, ਕਿਸੇ ਨਾਲ ਜ਼ਿਆਦਤੀ ਬਰਦਾਸ਼ਤ ਨਹੀਂ ਕਰਾਂਗੇ। ਮੈਂ ਡੀਸੀ ਤਰਨਤਾਰਨ ਨੂੰ ਫਿਰ ਦੁਬਾਰਾ ਸੁਚੇਤ ਕਰਦਾ ਹਾਂ ਕਿ 3 ਮਹੀਨੇ ਦੀਆਂ ਗੁਸਤਾਖੀਆਂ ਮਾਫ ਕਰਾਂਗੇ, ਜੇ ਦੁਬਾਰਾ ਕਿਤੇ ਗਲਤੀ ਕੀਤੀ, ਮੈਨੂੰ ਪਤਾ ਕਿਉਂਕਿ ਤੁਸੀਂ ਕਰਦੇ ਰਹੇ, ਜਿੱਥੇ ਜਿੱਥੇ ਤੁਹਾਡੀ ਕਲਮ ਪੁੱਠੀ ਚੱਲਦੀ ਰਹੀ ਹੈ, 3 ਮਹੀਨਿਆਂ 'ਚ ਮੇਰੇ ਕੋਲ ਕੱਲਾ ਕੱਲਾ ਕੇਸ ਲਿਖਿਆ ਹੈ, ਤੇ ਬਖਸ਼ਾਂਗੇ ਨਹੀਂ, ਬਖਸ਼ਾਂਗੇ ਨਹੀਂ। ਡੀਸੀ ਸਾਹਿਬ, ਮੈਨੂੰ ਪਤਾ ਕਿ ਤੁਸੀਂ ਮੂੰਹ ਤੇ ਬੜੀ ਛੇਤੀ ਜੇ। ਸੋ ਮੈਂ ਹੁਣ ਬੇਨਤੀ ਕਰਾਂਗਾ ਸਿਰਫ ਮਿੰਟ ਮਿੰਟ ਵਾਸਤੇ, ਕਿਉਂਕਿ ਮੈਂ ਟਾਈਮ ਜ਼ਿਆਦਾ ਲੈ ਗਿਆ। ਮੈਂ ਵੀਰ ਰਮਨਜੀਤ ਸਿੰਘ ਭਰੋਵਾਲ ਨੂੰ ਬੇਨਤੀ ਕਰਾਂਗਾ।